ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਵੀਰਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਰੇ ਵੀਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਪਹੁੰਚ ਸਕੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜੀ ਕਣਕ ਦੇ ਵਿੱਚ ਯੂਰੀਆ ਖਾਦ ਪਾਉਣ ਦਾ ਸਹੀ ਸਮਾਂ। ਸਹੀ ਸਮਾਂ ਕੀ ਹੈ, ਕਦੋਂ ਆਪਾਂ ਨੂੰ ਕਣਕ ਦੇ ਵਿੱਚ ਯੂਰੀਆ ਖਾਦ ਪਾਉਣੀ ਚਾਹੀਦੀ ਹੈ ਤੇ ਪਿਛਲੇ ਸਾਲਾਂ ਦੇ ਵਿੱਚ ਜਿਹੜੀ ਆਪਾਂ ਗਲਤ ਤਰੀਕੇ ਦੇ ਨਾਲ ਯੂਰੀਆ ਖਾਦ ਪਾ ਰਹੇ ਹੈ। ਤੇ ਆਪਣੀ ਵੀਡੀਓ ਨੂੰ ਜ਼ਰੂਰ ਦੇਖਿਓ ਤੇ ਤੁਹਾਨੂੰ ਵੀਡੀਓ ਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲੂਗਾ। ਤੇ ਝਾੜ ਘਟਣ ਦੇ ਵਿੱਚ ਵੀ ਜਿਹੜੇ ਯੂਰੀਆ ਖਾਦ ਦੇ ਕਾਰਨ ਨੇ, ਉਹ ਤੁਹਾਨੂੰ ਅੱਜ ਆਪਾਂ ਦੱਸੂਗੇ ਵੀ ਕਿਹੜੇ ਗਲਤ ਤਰੀਕੇ ਦੇ ਨਾਲ ਆਪਾਂ ਯੂਰੀਆ ਖਾਦ ਨੂੰ ਕਣਕ ਦੇ ਵਿੱਚ ਪਾ ਰਹੇ ਨੇ ਤੇ ਜਿਹਦੇ ਕਾਰਨ ਆਪਣਾ ਹਰੇਕ ਸਾਲ 10 ਤੋਂ 15 ਕੁਆਂਟਲ ਝਾੜ ਘਟ ਸਕਦਾ ਏ। ਤੇ ਜੇ ਆਪਾਂ ਇਸ ਵਾਰ ਵੀ ਉਹ ਗਲਤੀ ਕਰੂਗੇ ਤਾਂ ਇਸ ਵਾਰ ਵੀ ਆਪਣਾ ਝਾੜ ਘਟ ਸਕਦਾ ਏ। ਤੇ ਵੀਡੀਓ ਨੂੰ ਦੇਖਿਓ ਤਾਂ ਕਿ ਇਸ ਸਾਲ ਆਪਾਂ ਉਹ ਗਲਤੀ ਤੋਂ ਬਚ ਸਕੀਏ। ਤੇ ਹੁਣ ਜਿਹੜੇ ਕਿਸਾਨ ਭਰਾ ਨੇ ਆਪਣੇ 90% ਜਿਹੜੇ ਕਿਸਾਨ ਭਰਾ ਨੇ, ਉਹ ਇਹ ਗੱਲ ਨੂੰ ਛੋਟੀ ਜਿਹੀ ਗੱਲ ਸਮਝਦੇ ਆ, ਪਰ ਗੱਲ ਬਹੁਤ ਵੱਡੀ ਹੈ। ਹੁਣ ਕਿਸਾਨ ਭਰਾ ਕਰਦੇ ਕੀ ਹੈ, ਪਾਣੀ ਲਾਉਣ ਤੋਂ ਪਹਿਲਾਂ ਅੱਜ ਯੂਰੀਆ ਖਾਦ ਖੇਤ ਦੇ ਵਿੱਚ ਆਪਾਂ ਕਣਕ ਦੇ ਵਿੱਚ ਪਾਤੀ ਤੇ 1 ਜਾਂ 2 ਦਿਨ ਬਾਅਦ ਕਣਕ ਨੂੰ ਪਾਣੀ ਸ਼ੁਰੂ ਕਰ ਦਿੰਦੇ ਆ। ਤੇ ਬਹੁਤੇ ਕਿਸਾਨ ਭਰਾ ਇਹੋ ਜਿਹੇ ਹੈ ਜਿਹੜੇ ਅੱਜ ਆਪਾਂ ਖੇਤ ਦੇ ਵਿੱਚ ਯੂਰੀਆ ਖਾਦ ਪਾਈ ਤੇ ਪਾਉਣ ਤੋਂ ਤੁਰੰਤ ਬਾਅਦ ਖੇਤ ਨੂੰ ਪਾਣੀ ਆਪਾਂ ਕਣਕ ਨੂੰ ਸ਼ੁਰੂ ਕਰ ਦਿੰਦੇ ਆ। ਇਹ ਜਿਹੜੇ ਤਰੀਕੇ ਆ, ਇਹ ਗਲਤ ਨੇ ਤੇ ਮੈਂ ਤੁਹਾਨੂੰ ਵੀਡੀਓ 'ਚ ਦੱਸੂੰਗਾ, ਜੇ ਇਸ ਤਰ੍ਹਾਂ ਆਪਾਂ ਇਸ ਵਾਰ ਵੀ ਕਰੂਗੇ ਤਾਂ ਆਪਣਾ 2 ਤੋਂ 3 ਕੁਆਂਟਲ ਝਾੜ ਆਰਾਮ ਦੇ ਨਾਲ ਘਟ ਸਕਦਾ ਹੈ ਆਪਣੀ ਛੋਟੀ ਜਿਹੀ ਗਲਤੀ ਦੇ ਕਾਰਨ। ਕਿਉਂਕਿ ਜਿਹੜੀ ਯੂਰੀਆ ਖਾਦ ਹੈ, ਇਹਦੇ ਵਿੱਚ ਤਿੰਨ ਭਾਗਾਂ ਦੇ ਵਿੱਚ ਇਹ ਵੰਡੀ ਹੋਈ ਹੁੰਦੀ ਹੈ, ਐਲਮੋਨੀਆ ਤੇ ਨਾਈਟ੍ਰੇਟ ਤੇ ਐਲਮੋਨੀਅਮ, ਇਹ ਤਿੰਨ ਭਾਗਾਂ ਦੇ ਵਿੱਚ ਵੰਡੀ ਹੋਈ ਹੁੰਦੀ ਹੈ। ਜਿਹੜਾ ਐਲਮੋਨੀਆ ਹੁੰਦਾ ਏ, ਇਹਦਾ ਕੋਈ ਵੀ ਰੋਲ ਨਹੀਂ ਹੁੰਦਾ, ਕਣਕ ਦੇ ਵਿੱਚ ਕੋਈ ਰੋਲ ਨਹੀਂ ਹੁੰਦਾ। ਇਹ ਜਿਹੜਾ ਤੱਤ ਹੈ, ਇਹ ਜਿਹੜੀ ਗੈਸ ਹੁੰਦੀ ਹੈ, ਐਲਮੋਨੀਆ ਗੈਸ ਹੁੰਦੀ ਹੈ, ਇਹ ਸਿਰਫ ਯੂਰੀਆ ਨੂੰ ਜੋੜਨ ਦੇ ਲਈ ਹੁੰਦੀ ਹੈ। ਸਿਰਫ ਇਹਦਾ ਸਿਰਫ ਉੱਥੇ ਤੱਕ ਹੀ ਰੋਲ ਹੁੰਦਾ, ਕਣਕ ਵਿੱਚ ਕੋਈ ਰੋਲ ਨਹੀਂ ਹੁੰਦਾ। ਜਿਹੜੀ ਨਾਈਟ੍ਰੇਟ ਹੁੰਦੀ ਹੈ, ਇਹ ਜਦੋਂ ਆਪਾਂ ਕਣਕ ਦੇ ਵਿੱਚ ਯੂਰੀਆ ਪਾਉਣ ਤੋਂ ਤੁਰੰਤ ਇਹ ਆਪਣਾ ਕੰਮ ਸ਼ੁਰੂ ਕਰ ਦਿੰਦੀ ਹੈ, ਬੂਟੇ ਦੇ ਵਿੱਚ ਇਹ ਫੈਲਣੀ ਸ਼ੁਰੂ ਹੋ ਜਾਂਦੀ ਹੈ। ਤੇ ਸਪਲਾਈ ਇਹਦੀ ਪਾਉਣ ਤੋਂ ਬਾਅਦ ਜੇ ਆਪਣੇ ਖੇਤ ਦੇ ਵਿੱਚ ਥੋੜ੍ਹੀ ਜਿਹੀ ਵੀ ਗਿੱਲ ਹੁੰਦੀ ਹੈ ਜਾਂ ਫਿਰ ਸ਼ਾਮ ਟਾਈਮ ਜਿਹੜੀ ਓਸ ਪੈਂਦੀ ਹੈ ਰਾਤ ਨੂੰ, ਇਹ ਜਦੇ ਉਹ ਤੁਰੰਤ ਬੂਟੇ ਦੇ ਵਿੱਚ ਸ਼ੁਰੂ ਹੋ ਜਾਂਦੀ ਹੈ, ਆਪਣਾ ਕੰਮ ਇਹਦਾ ਸ਼ੁਰੂ ਹੋ ਜਾਂਦਾ ਹੈ। ਤੇ ਜਿਹੜਾ ਐਲਮੋਨੀਅਮ ਭਾਗ ਹੈ, ਯੂਰੀਏ ਦੇ ਵਿੱਚ ਹੁੰਦਾ ਏ। ਇਹਦਾ ਕੰਮ ਕੀ ਹੁੰਦਾ ਏ? ਇਹਨੇ ਹੌਲੀ ਹੌਲੀ ਕੰਮ ਕਰਨਾ ਏ। ਜਿਹੜਾ ਇਹਦਾ ਬੂਟੇ ਦੇ ਵਿੱਚ ਜਿਹੜੀ ਇਹ ਇਹਦੀ ਆਪਣੀ ਪ੍ਰਕਿਰਿਆ ਕਰਦਾ ਏ, ਇਹ 5 ਤੋਂ 6 ਦਿਨ ਦਾ ਸਮਾਂ ਲੱਗਦਾ ਏ ਕਣਕ ਦੇ ਵਿੱਚ ਯੂਰੀਆ ਖਾਦ ਲੱਗਣ ਦੇ ਲਈ। ਨਾਈਟ੍ਰੇਟ ਤੁਰੰਤ ਆਪਣਾ ਕੰਮ ਸ਼ੁਰੂ ਕਰ ਦਿੰਦੀ ਹੈ ਅਤੇ ਜਿਹੜਾ ਐਲਮੋਨੀਅਮ ਤੱਤ ਹੈ, ਇਹ 5 ਤੋਂ 6 ਦਿਨ, 5 ਦਿਨ ਆਰਾਮ ਦੇ ਨਾਲ, 5 ਤੋਂ 6 ਦਿਨ ਲੱਗਦੇ ਹੈ ਬੂਟੇ ਦੇ ਵਿੱਚ, ਯਾਨੀ ਕਿ ਕਣਕ ਨੂੰ ਯੂਰੀਆ ਖਾਦ ਲੱਗਣ ਦੇ ਲਈ। ਇਹਦਾ ਮਤਲਬ ਜੇ ਆਪਾਂ ਯੂਰੀਆ ਖਾਦ ਆਪਣੇ ਖੇਤ ਦੇ ਵਿੱਚ ਪਾਊਗੇ ਤਾਂ 5 ਤੋਂ 6 ਦਿਨ ਤੱਕ ਆਪਣੇ ਜਿਹੜੀ ਕਣਕ ਹੈ ਉਹ ਆਪਣੇ ਬੂਟੇ ਨੂੰ ਪੂਰੀ ਆਪਣੇ ਵਿੱਚ ਲੱਗੂਗੀ। ਹੁਣ ਗਲਤ ਤਰੀਕਾ ਕੀ ਹੈ? ਜੇ ਆਪਾਂ 5 ਤੋਂ 6 ਦਿਨ ਆਪਾਂ ਨੂੰ ਵੇਟ ਕਰਨਾ ਪਊਗਾ, ਜੇ ਆਪਾਂ ਕਣਕ ਨੂੰ 2 ਦਿਨ ਬਾਅਦ ਪਾਣੀ ਲਾਊਗੇ ਤਾਂ ਆਪਣਾ ਨੁਕਸਾਨ ਹੈ। ਅਤੇ ਜਿਹੜੀ ਯੂਰੀਆ ਹੈ, ਜਿਹੜੀ ਐਲਮੋਨੀਅਮ ਹੈ, ਉਹ ਜਿਹੜਾ ਪਦਾਰਥ ਹੈ ਉਹ ਹਵਾ ਦੇ ਵਿੱਚ ਉਹਨੇ ਉੱਡ ਜਾਣਾ ਹੈ ਅਤੇ ਕਣਕ ਨੂੰ ਆਪਣੀ ਨੂੰ ਪੂਰਾ ਅਸਰ ਨਹੀਂ ਮਿਲਣਾ। ਅਤੇ ਜੇ ਮੰਨ ਕੇ ਚੱਲੋ ਆਪਾਂ ਕਣਕ ਦੇ ਵਿੱਚ ਇੱਕ ਗੱਤਾ ਯੂਰੀਏ ਦਾ ਪਾਇਆ ਏ ਤਾਂ ਉਹ ਹੋ ਸਕਦਾ ਹੈ ਵੀ 5 ਕਿਲੋ ਹੀ ਆਪਣੀ ਕਣਕ ਨੂੰ ਲੱਗੇ। ਅਤੇ ਇਸੇ ਕਰਕੇ ਕੀ ਹੁੰਦਾ ਏ, ਆਪਾਂ ਯੂਰੀਆ ਖਾਦ ਕਣਕ ਨੂੰ ਪਾ ਤਾਂ ਦਿੰਦੇ ਹੈ ਅਤੇ ਪਾਉਣ ਤੋਂ ਬਾਅਦ ਜਦੋਂ ਪਾਣੀ ਲੱਗਣ ਤੋਂ ਬਾਅਦ ਆਪਣੀ ਕਣਕ ਪੀਲੀ ਪੈ ਜਾਂਦੀ ਹੈ ਅਤੇ ਦਬਣੀ ਸ਼ੁਰੂ ਹੋ ਜਾਂਦੀ ਹੈ। ਫਿਰ ਆਪਾਂ ਜੋ ਕੁਛ ਮਰਜ਼ੀ ਪਾ ਲਈਏ, ਫਾਰਮੂਲੇ ਵਰਤ ਲਈਏ, ਅਤੇ ਫਿਰ ਆਪਣੀ ਕਣਕ ਚੱਲਦੀ ਨਹੀਂ ਹੈਗੀ, ਫਿਰ ਆਪਾਂ ਬਹੁਤ ਕੁਛ ਕਰਦੇ ਹੈ। ਇਸ ਕਰਕੇ ਜਿਹੜਾ ਯੂਰੀਆ ਖਾਦ ਪਾਉਣ ਦਾ ਸਹੀ ਸਮਾਂ ਏ, ਜਾਂ ਤਾਂ ਪਾਣੀ ਲਾਉਣ ਤੋਂ 4, 5, 6 ਦਿਨ ਪਹਿਲਾਂ, 5-6 ਦਿਨ ਪਹਿਲਾਂ ਪਾਓ। ਜੇ ਕਿਸੇ ਵੀ ਤਰੀਕੇ ਦੇ ਨਾਲ ਤੁਸੀਂ ਪਾ ਨਹੀਂ ਸਕੇ ਪਾਣੀ ਲਾਉਣ ਤੋਂ ਪਹਿਲਾਂ, ਜਾਂ ਤੁਹਾਨੂੰ ਛੇਤੀ ਪਾਣੀ ਲਾਉਣਾ ਪੈ ਗਿਆ ਐਮਰਜੈਂਸੀ 'ਚ, ਤਾਂ ਫਿਰ ਪਹਿਲਾਂ 1 ਜਾਂ 2 ਦਿਨ ਪਹਿਲਾਂ ਯੂਰੀਆ ਖਾਦ ਕਦੇ ਵੀ ਕਣਕ ਦੇ ਵਿੱਚ ਨਾ ਸਿੱਟੋ। ਫਿਰ ਤੁਸੀਂ ਕੀ ਕਰ ਸਕਦੇ ਆ, ਜਦੋਂ ਕਣਕ ਦੇ ਵਿੱਚ ਪਾਣੀ ਸਿੰਮ ਗਿਆ, ਜੀਰ ਗਿਆ, ਖੇਤ ਦੇ ਵਿੱਚ ਕਿਸੇ ਵੀ ਤਰੀਕੇ ਦੀ ਚੁੱਭੀ ਪਾਣੀ ਦੀ ਨਾ ਹੋਵੇ, ਫਿਰ ਤੁਸੀਂ ਖੁੱਭਦੇ ਪੈਰ ਦੇ ਵਿੱਚ, ਪੈਰ ਐਨ ਗੜਦਾ ਹੋਵੇ, ਜੇ ਤੁਸੀਂ ਪਾ ਸਕਦੇ ਤਾਂ ਤੁਸੀਂ ਫਿਰ ਯੂਰੀਆ ਖਾਦ ਪਾ ਸਕਦੇ। ਅਤੇ ਤੁਹਾਨੂੰ 100% ਜੇ ਆਪਾਂ ਯੂਰੀਆ ਖਾਦ ਦਾ ਇਸਤੇਮਾਲ ਲੈਣਾ ਹੈ ਤਾਂ ਇਹ ਸਹੀ ਤਰੀਕਾ ਹੈ। ਗਲਤ ਤਰੀਕੇ ਨਾਲ ਜੇ ਆਪਾਂ ਪਾਊਗੇ, ਉਹ ਆਪਣੀ ਖਾਦ ਖਰਾਬ ਜਾਊਗੀ, ਉਹਦੇ ਵਿੱਚੋਂ ਆਪਣੀ ਅੱਧੀ ਖਾਦ ਹੀ ਆਪਣੀ ਕਣਕ ਨੂੰ ਲੱਗਣੀ ਹੈ, ਬਾਕੀ ਖਾਦ ਖਰਾਬ ਜਾਊਗੀ। ਇਸ ਕਰਕੇ ਸਹੀ ਤਰੀਕੇ ਨਾਲ ਯੂਰੀਆ ਖਾਦ ਇਸ ਵਾਰ ਕਣਕ ਦੇ ਵਿੱਚ ਪਾਓ, 5 ਤੋਂ 6 ਦਿਨ ਪਹਿਲਾਂ ਪਾਣੀ ਲਾਉਣ ਤੋਂ ਪਹਿਲਾਂ ਪਾਓ। ਅਤੇ ਵੀਡੀਓ ਜੇ ਚੰਗੀ ਲੱਗੀ ਤਾਂ ਹੋਰ ਕਿਸਾਨ ਭਰਾਵਾਂ ਤੱਕ ਸ਼ੇਅਰ ਕਰ ਦਿਓ ਜੀ। ਸਾਰਿਆਂ ਦਾ ਧੰਨਵਾਦ ਵੀਡੀਓ ਦੇਖਣ ਦੇ ਲਈ।